ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਵਿਚਾਰਿਆਂ ਦੀਆਂ ਕਿਸਮਾਂ। ਸਾਰੀ ਉਮਰ ਹਮਦਰਦੀ ਦੀ ਰੋਟੀ ਖਾਣ ਵਾਲਿਆਂ ਨੂੰ ਵਿਚਾਰੇ ਕਿਹਾ ਜਾਂਦਾ ਹੈ। ਇਹ ਬਹੁਤ ਸਾਰੀਆਂ ਕਿਸਮਾਂ ਦੇ ਹੁੰਦੇ ਹਨ, ਪਰ ਅੱਜ ਕੱਲ੍ਹ ਟ੍ਰੈਂਡਿੰਗ ਕਿਸਮਾਂ ਪੰਜ ਹਨ। ਮੀਣੇ ਵਿਚਾਰੇ। ਇਹ ਵਿਚਾਰਿਆਂ ਦੀ ਸਭ ਤੋਂ ਖਤਰਨਾਕ ਕਿਸਮ ਹੁੰਦੀ ਹੈ। ਇਹਨਾਂ ਦਾ ਆਪਣਾ ਇੱਕ ਵੱਖਰਾ ਪੈਰਾਮੀਟਰ ਹੁੰਦਾ ਹੈ ਤੇ ਉਸੇ ਮੁਤਾਬਕ ਇਹਨਾਂ ਕਿਸੇ ਨੂੰ ਵੱਢਣਾ ਹੁੰਦਾ ਹੈ। ਇਹਨਾਂ ਕੋਲੋਂ ਐਕਸੀਡੈਂਟਲੀ ਹੀ ਭਾਵੇਂ ਕਿਸੇ ਦਾ ਭਲਾ ਭਾਵੇਂ ਹੋ ਜਾਵੇ, ਪਰ ਇਹ ਹਮੇਸ਼ਾ ਆਪਣਾ ਫਾਇਦਾ ਤੇ ਨੁਕਸਾਨ ਝਾਕ ਕੇ ਹੀ ਕੋਈ ਕੰਮ ਕਰਦੇ ਹਨ। ਇਹਨਾਂ ਕੋਲ ਕੋਈ ਹੁਨਰ ਨਹੀਂ ਹੁੰਦਾ, ਇਹ ਕਿਸੇ ਦੇ ਹੁਨਰ ਨੂੰ ਯੂਜ਼ ਕਰਦੇ ਹੋਏ ਕੰਮ ਚਲਾਈ ਜਾਂਦੇ ਹਨ। ਇਹ ਸਲਾਹ ਹਰ ਇੱਕ ਦੀ ਲੈਂਦੇ ਹਨ, ਪਰ ਕਰਦੇ ਉਹ ਹਨ ਜਿਸ ਚੀਜ਼ ਵਿੱਚ ਜੁਗਾੜ ਹੋਵੇ। ਇਹਨਾਂ ਦੇ ਦਿਲ ਦੀ ਗੱਲ ਤੁਸੀਂ ਨਹੀਂ ਕਢਵਾ ਸਕਦੇ, ਪਰ ਇਹ ਤੁਹਾਡੀ ਹਰ ਗੱਲ ਵਾਇਰਲ ਕਰਨ ਵੇਲੇ ਇਹ ਜ਼ਰੂਰ ਕਹਿੰਦੇ ਹਨ ਕਿ ਤੈਨੂੰ ਮੈਂ ਦੱਸ ਦਿੰਦਾ, ਪਰ ਮੇਰਾ ਨਾਮ ਨਾ ਲਵੀਂ। 99% ਕੁੜੀਆਂ ਦੇ ਠੇਕੇਦਾਰ ਇਸੇ ਕੈਟਾਗਰੀ ਵਿੱਚ ਫਾਲ ਕਰਦੇ ਹਨ। ਇਹ ਘਰ ਵਾਲਿਆਂ ਨੂੰ ਮਰਨ ਦੀਆਂ ਧਮਕੀਆਂ ਵੀ ਬਹੁਤ ਦਿੰਦੇ ਹਨ। ਇਹ ਜੇਬ ਵਿੱਚੋਂ ਇੱਕ ਪੈਸਾ ਨਹੀਂ ਕੱਢਦੇ, ਸਾਰਾ ਕੁਝ ਸੈਟਲ ਡਾਊਨ ਹੋਣ ਤੱਕ ਵਿਚਾਰੇ ਬਣੇ ਰਹਿੰਦੇ ਹਨ ਤੇ ਜਦੋਂ ਇਹਨਾਂ ਦੀ ਸੋਚ ਮੁਤਾਬਕ ਕੰਮ ਲੋਟ ਆ ਜਾਵੇ ਤਾਂ ਕਹਿਣਗੇ, ਮੈਂ ਕੀ ਲੈ ਲਿਆ ਤੁਹਾਡਾ, ਤੇ ਤਸੱਲੀ ਦੇਣ ਵੇਲੇ ਪਿੰਡ ਜਾਂ ਸ਼ਹਿਰ ਦੇ ਕਿਸੇ ਗਲੇ ਮੁਰੂਦ ਬੰਦੇ ਦੀ ਐਗਜ਼ੈਂਪਲ ਜ਼ਰੂਰ ਦੇਣਗੇ। ਮਾਂ ਦੇ ਗਹਿਣੇ ਤੇ ਪਿਓ ਦਾ ਜੀਪੀ ਫੰਡ, ਪੁਰਖਿਆਂ ਦੀ ਜਾਇਦਾਦ ਇਹਨਾਂ ਉਂਗਲਾਂ 'ਤੇ ਗਿਣੀ ਹੁੰਦੀ ਹੈ। ਆਸ਼ਿਕ ਵਿਚਾਰੇ। ਇਹਨਾਂ ਨੂੰ ਵੀ ਪਤਾ ਹੁੰਦਾ ਕਿ ਕੁੜੀ ਸਾਨੂੰ ਲਾਇਕ ਨਹੀਂ ਕਰਦੀ, ਪਰ ਫਿਰ ਵੀ ਇਹ ਉਮਰਾਂ ਕੱਢ ਦਿੰਦੇ ਹਨ। ਇਹ ਐਸੇ ਜਜ਼ਬਾਤੀ ਪਾਗਲ ਨਸਲ ਹੁੰਦੀ ਜਿਹੜੀ ਸਾਰੀ ਉਮਰ ਵਿਚਾਰੇ ਜਿਹੇ ਬਣ ਕੇ ਭੈਣਾਂ ਹੀ ਬਣਾਈ ਜਾਂਦੇ ਹਨ। ਇਹ ਕੋਈ ਕੰਮ ਕਾਰ ਨਹੀਂ ਕਰਦੇ, ਪੱਠੇ ਵੱਢਣ ਵੀ ਭੇਜੋ ਤਾਂ ਦਾਤਰੀ ਮਰਾ ਕੇ ਘਰੇ। ਇਹ ਰੋਟੀਆਂ ਬਹੁਤ ਖਾਂਦੇ ਹਨ। ਮਾਵਾਂ ਦੇ ਲਾਡਲੇ ਤੇ ਪਿਓ ਨੂੰ ਮੂਰਖ ਬਣਾਉਣ ਦੇ ਮਾਹਿਰ ਹੁੰਦੇ ਹਨ। ਇਹਨਾਂ ਨੂੰ ਕੋਈ ਨਿੱਕੀ ਮੋਟੀ ਬਿਮਾਰੀ ਵੀ ਜ਼ਰੂਰ ਹੁੰਦੀ ਹੈ। ਇਹ ਤੁਹਾਨੂੰ ਹਰ ਵਿਆਹ, ਹਰ ਮੇਲੇ ਤੇ ਜਾਗੋ ਦੇ ਬਹੁਤ ਸ਼ੌਕੀਨ ਹੁੰਦੇ ਹਨ। ਇਹ ਸ਼ਕਲੋਂ ਸ਼ਰੀਫ ਲੱਗਦੇ ਹਨ, ਬੋਲੀ ਮਿੱਠੀ ਕਰਕੇ ਵਿਚਾਰਾਪਣ ਭੰਗ ਨਹੀਂ ਹੋਣ ਦਿੰਦੇ। ਕੁੰਡੀ ਗਰੀਬ ਵਿਚਾਰੇ। ਇਹ ਉਹ ਵਿਚਾਰੇ ਹੁੰਦੇ ਹਨ ਜਿਹੜੇ ਨੀਤ ਦੇ ਗਰੀਬ ਹੁੰਦੇ ਹਨ। ਕਿਸੇ ਤੋਂ ਲੈਣ ਵੇਲੇ ਵੀ ਗਰੀਬ ਤੇ ਦੇਣ ਵੇਲੇ ਵੀ ਗਰੀਬ। ਇਹ 5 ਮਿੰਟ ਵਿੱਚ 15-20 ਮਜਬੂਰੀਆਂ ਗਿਣਾ ਸਕਦੇ ਹਨ। ਇਹ ਉਹ ਵਿਚਾਰੇ ਹੁੰਦੇ ਹਨ ਜਿਨ੍ਹਾਂ ਨੇ ਸਾਰੀ ਗਰੀਬੀ ਦਾ ਭਾਂਡਾ ਪਿਓ ਸਿਰ, ਦਾਦੇ ਸਿਰ, ਚਾਚੇ ਸਿਰ, ਵੱਡੇ ਭਰਾ ਸਿਰ ਜਾਂ ਆਪਣੀ ਜਨਾਨੀ ਜਾਂ ਧੀ ਪੁੱਤ ਸਿਰ ਭੰਨਿਆ ਹੁੰਦਾ। ਇਹ ਸਭ ਨੂੰ ਇਮੋਸ਼ਨਲ ਕਰਨ ਲਈ ਐਕਟਿੰਗ ਵੇਲੇ ਜ਼ੀਨਤ ਅਮਾਨ ਨੂੰ ਵੀ ਕੱਟ ਜਾਂਦੇ ਹਨ। ਇਹ ਉੱਠਦੇ ਵੀ ਲੇਟ ਹਨ ਤੇ ਸੌਂ ਵੀ ਵੇਲੇ ਨਾਲ ਜਾਂਦੇ ਹਨ। ਇਹਨਾਂ ਨੂੰ ਦਵਾਈ ਵੀ ਕੋਈ ਪੱਕੀ ਲੱਗੀ ਹੁੰਦੀ ਹੈ। ਇਹ ਜਨਾਨੀਆਂ ਵਾਲੇ ਸੀਰੀਅਲ ਵੀ ਬਹੁਤ ਵੇਖਦੇ ਹਨ। ਬਾਬਿਆਂ, ਮੱਸਿਆ, ਸੰਗਰਾਂਦਾਂ ਵੀ ਇਹੀ ਲੋਕ ਭਰਦੇ ਹਨ।
ਘਰ ਦੀ ਵੰਡ ਵੰਡਾਈ ਵੇਲੇ ਵੀ ਇਹ ਵਿਚਾਰੇ ਦੂਜੇ ਭੈਣ ਭਰਾਵਾਂ ਨਾਲੋਂ ਜ਼ਿਆਦਾ ਹਿੱਸਾ ਵੀ ਲੈ ਜਾਂਦੇ ਹਨ ਤੇ ਰਿਸ਼ਤੇਦਾਰ ਫਿਰ ਕਹੀ ਜਾਣਗੇ, ਇਹ ਵਿਚਾਰਾ ਕੀ ਕਰੇ, ਇਹਦੇ ਨਾਲ ਧੱਕਾ ਨਾ ਕਰੋ। ਇਹਨਾਂ ਦੀ ਪਛਾਣ ਉਸ ਸੀਨ ਵੇਲੇ ਹੁੰਦੀ ਹੈ, ਇਹ ਬਿਲਕੁਲ ਚੁੱਪ ਕਰਕੇ ਜੁਗਾੜ ਲਾ ਜਾਂਦੇ ਹਨ। ਕੰਮ ਚੋਰ ਵਿਚਾਰੇ। ਇਸ ਕੈਟਾਗਰੀ ਵਿੱਚ ਉਹ ਜਨਾਨੀਆਂ ਫਾਲ ਕਰਦੀਆਂ ਹਨ ਜਿਹੜੀਆਂ ਫੋਨ ਤੇ ਦੂਜੀ ਨੂੰ ਇਹ ਕਹਿ ਰਹੀਆਂ ਹੁੰਦੀਆਂ, ਅੱਛਾ ਫਿਰ ਕਿੱਥੋਂ ਚੱਲਦੀ ਦਵਾਈ ਤੁਹਾਡੀ, ਮੈਂ ਤੇ 4 ਮਹੀਨੇ ਖਾਧੀ ਡਾਕਟਰ ਲੱਖੇ ਤੋਂ, ਮੈਨੂੰ ਤੇ ਕੋਈ ਫਰਕ ਨਹੀਂ ਪਿਆ। ਇਹ ਉਹ ਕੈਟਾਗਰੀ ਹੈ ਜਿਸ ਤੇ ਵੱਡੇ ਵੱਡੇ ਗ੍ਰੰਥ ਲਿਖੇ ਗਏ ਹਨ। ਇਹ ਪੇਕੇ ਪਿੰਡ ਬਿਲਕੁਲ ਮੇਲੇ ਵਿਆਹ ਵੇਖਦੀਆਂ ਆਈਆਂ ਹੁੰਦੀਆਂ, ਪਰ ਜਦੋਂ ਦੀਆਂ ਸਹੁਰੇ ਘਰ ਆ ਗਈਆਂ ਇਹਨਾਂ ਨੂੰ ਦੋ ਟਾਈਮ ਦਿਹਾੜੀ ਵਿੱਚ ਪੀੜ ਹੁੰਦੀ ਹੈ, ਭਾਵ ਰੋਟੀਆਂ ਲਾਹੁਣ ਦੇ ਟਾਈਮ। ਸੱਸ ਵੀ ਕਹਿ ਦਿੰਦੀ, ਉਹ ਕੀ ਕਰੇ ਵਿਚਾਰੀ, ਉਹ ਤਾਂ ਠੀਕ ਨਹੀਂ ਰਹਿੰਦੀ। ਇਹ ਕਿਸਮ ਦਿਨੇ ਮਾਰਕੀਟ ਵਿੱਚ ਵੜ ਜਾਵੇ ਤਾਂ ਬਾਹਰ ਉਦੋਂ ਨਿਕਲਦੀ ਹੈ ਜਦੋਂ ਜਾਂ ਤੇ ਪੈਸੇ ਸਿਰਫ ਵਾਪਸੀ ਕਿਰਾਇਆ ਦੇਣ ਜੋਗੇ ਰਹਿ ਜਾਣ ਤੇ ਜਾਂ ਦੁਕਾਨ ਵਾਲਾ ਫੋਨ ਵਿਖਾ ਵਿਖਾ ਕਹੀ ਜਾਵੇ, ਆਹ ਵੇਖੋ ਭੈਣ ਜੀ, ਘਰੋਂ ਆਹ ਚੌਥੀ ਕਾਲ ਆ ਗਈ, ਸ਼ਰੂਤੀ ਦੇ ਮਾਇਕੇ ਜਾਣਾ, ਅੱਜ ਰਾਤ ਦੀ ਸ਼ਾਦੀ ਹੈ। ਇਹ ਵਿਚਾਰੀ ਨਸਲ ਕੋਈ ਵਰਕਆਊਟ ਨਹੀਂ ਕਰਦੀ, ਭਾਰ 80 ਕਿਲੋ ਤੋਂ ਜ਼ਿਆਦਾ ਜਾਂ 47 ਕਿਲੋ ਤੋਂ ਘੱਟ, ਖੁਰਾਕ ਪੂਰੀ। ਮੋਟੇ ਹੋ ਜਾਣ ਦਾ ਸਾਰਾ ਦੋਸ਼ ਮੁੰਡੇ ਦੇ ਜਨਮ ਵੇਲੇ ਹੋਇਆ ਸਿਜੇਰੀਅਨ ਆਪਰੇਸ਼ਨ। ਇਹ ਵਿਚਾਰੀਆਂ ਦੀ ਮੰਥਲੀ ਇਨਕਮ ਵੀ ਪਤਾ ਲੈਣ ਆਇਆਂ ਤੋਂ ਜਾਂ ਦਵਾਈ ਵਿੱਚ ਵਾਧ ਘਾਟ ਨਾਲ ਚੱਲਦੀ ਰਹਿੰਦੀ ਹੈ। ਗਿੱਧੇ ਵਿੱਚ ਚਾਰਲੀ ਡਾਂਸ ਵਿੱਚ ਸਭ ਤੋਂ ਅੱਗੇ, ਫੇਵਰੇਟ ਰੰਗ ਪੀਲਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।